ਲੈ, ਆ ਤਾਂ ਚਲ ਹੋ ਗਿਆ ਸੈੱਟ। ਤੇ ਵਾਹਿਗੁਰੂ ਸੱਚੇ ਪਾਤਸ਼ਾਹ, ਅੱਜ ਕੋਈ ਵਧੀਆ ਜਿਹਾ ਕਸਟਮਰ ਆ ਜੇ, ਜਿਹੜੇ ਚਾਰ ਪੈਸੇ ਬਣ ਜਾਣ।
ਇੱਕ ਆਹ ਕਲੀ ਜੀ ਨੇ ਬੜਾ ਦੁਖੀ ਕਰ ਰੱਖਿਆ ਮੈਨੂੰ ਤਾਂ। ਉੱਥੇ ਵਧੀਆ ਸੀਗਾ ਪੇਕੇ, ਮੰਮੀ ਵਧੀਆ ਨਾ ਮਿੱਟੀ ਵਾਲਾ ਪੋਚਾ ਮਾਰ ਦਿੰਦੀ ਸੀ, ਇੰਨਾ ਸੋਹਣਾ ਘਰ ਸੁੰਬਰਿਆ ਜਾਂਦਾ ਸੀਗਾ। ਦੁਖੀ ਕਰ ਲਿਆ ਮੈਨੂੰ ਤਾਂ। ਝਾੜੂ ਨੂੰ ਤਾਂ ਛੱਡ ਪਰਾਂ। ਵੀਰੇ ਦਾ ਆ ਗਿਆ ਵਿਆਹ, ਕੱਪੜੇ ਮੇਰੇ ਕੋਲ ਹੈ ਨਹੀਂ, ਆਹੀ ਫੁੱਲਾਂ ਵਾਲੇ ਸੂਟਾਂ 'ਚ ਮੈਂ ਕਿਵੇਂ ਜਾਊਂਗੀ? ਆ ਜਾਣ ਦੇ ਬੀਬੀ ਨੂੰ ਕਹਿਣੀ ਆ ਵੀ ਨਵੇਂ ਨਵੇਂ ਤਾਂ ਮੈਨੂੰ ਸੂਟ ਦਵਾ ਲਿਆ ਤਿੰਨ ਚਾਰ, ਤੇ ਨਾਲੇ ਮੈਨੂੰ ਕੋਈ ਟਿੱਕਾ ਕਾਂਟੇ ਦਵਾ ਲਿਆ, ਫਿਰ ਮੇਕਅਪ ਵੀ ਚਾਹੀਦਾ ਹੈ। ਆ ਗਈ ਬੀਬੀ?
ਹਾਂ, ਆ ਗਈ ਪੁੱਤ।
ਕਿੱਥੇ ਗਈ ਸੀ?
ਮੈਂ ਤੇਰੀ ਚਾਚੀ ਕੇ ਘਰੇ ਗਈ ਸੀ।
ਅੱਛਾ।
ਹੂੰ।
ਚਾਚੀ ਕੇ ਘਰੇ ਕੀ ਸੀਗਾ?
ਉਹੀ ਬਾਗੀ ਮੇਰੇ ਨਾਲ ਉਹ ਕੁੜੀ ਆਈ ਸੀ ਉਹਨਾਂ ਦੀ।
ਮੈਂ ਤੈਨੂੰ ਗੱਲ ਕਰਨੀ ਹੈਗੀ ਇੱਕ।
ਹਾਂ, ਕਰ।
ਮੇਰੇ ਆ ਗਿਆ ਭਰਾ ਦਾ ਵਿਆਹ, ਠੀਕ ਹੈ? ਤੇ ਮੈਨੂੰ ਕੱਪੜੇ ਦਵਾ ਲਿਆ ਤੂੰ, ਚਾਰ ਪੰਜ ਸੂਟ ਦਵਾ ਲਿਆ ਮਹਿੰਗੇ ਮਹਿੰਗੇ ਜੇ।
ਵਾਹਿਗੁਰੂ, ਚਾਰ ਪੰਜ ਸੂਟ ਜਿਹੜੇ ਉਹ ਪਏ ਨੇਗੇ, ਹਰੇ ਰੰਗ ਦਾ ਪਿਆਗਾ, ਨਾਲੇ ਗੁਲਾਬੀ ਜਿਹੇ ਰੰਗ ਦਾ ਪਿਆਗਾ ਜਿਹੜਾ।
ਕਿਹੜਾ ਹਰਾ ਹੁਰਾ ਬੀਬੀ, ਮੈਂ ਨਹੀਂ ਪਾਉਂਦੀ ਹੈਗੀ। ਦੇਖ ਹੁਣ ਮੈਂ ਤਾਂ ਨਵੇਂ ਲੈ ਕੇ ਆਉਂਗੀ, ਹਰਾ ਤਾਂ ਮੈਂ ਪਾ ਕੇ ਲੈ ਗਈ ਰੱਖੜੀਆਂ ਨੂੰ।
ਲੈ, ਲੱਕੜੀਆਂ ਨੂੰ ਪਾ ਕੇ ਲੈ ਗਈ। ਐਂ ਕਰ, ਆਪਣੇ ਨਾ ਖੱਦਰ ਜਾ ਪਿਆਗਾ, ਉਹਨੂੰ ਰੰਗਾ ਕੇ ਤੇ ਵਧੀਆ ਬਣ ਜੂਗਾ।
ਆਹ ਤੂੰ ਹੀ ਪਾਲਾ ਖੱਦਰ ਖੁੱਦਰ ਵਾਲੇ, ਹੁਣ ਤਾਂ ਨਵੇਂ ਜ਼ਮਾਨੇ ਦੇ ਇੰਨੇ ਸੋਹਣੇ ਸੋਹਣੇ ਸੂਟ ਆ ਰਹੇ ਨੇ, ਉਰੇ ਘੇਰੇ ਤੇ ਕਢਾਈਆਂ। ਦੇਖੀ ਮੈਨੂੰ ਉਹੀ ਫੁੱਲ ਵਾਲੇ ਸੂਟ ਪਿਆਰ ਕੇ, ਨਵਾਂ ਨਵਾਂ ਮੇਰਾ ਵਿਆਹ ਹੋਇਆਗਾ।
ਨਹੀਂ ਬਾਈ, ਨਹੀਂ ਬਾਈ, ਦੇਖ ਮੇਰੀ ਗੱਲ ਸੁਣ, ਅਸੀਂ ਤਾਂ ਇਹੀ ਪਾਉਂਦੇ ਸੀ, ਸਾਡੇ ਵੇਲੇ ਤਾਂ ਖੱਦਰ ਦੇ ਪਾਉਂਦੇ ਸੀਗੇ ਤੇ ਮੇਕਅਪ ਚ ਕੋਈ ਸਮਾ ਹੈ ਜਾਂ ਨਹੀਂ ਕੁਛ ਸੀਗਾ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਨਾਲੇ ਦਵਾ ਲਿਆ ਟਿੱਕਾ, ਕਾਂਟੇ, ਚੂੜੀਆਂ।
ਹਾਂ।
ਮੈਨੂੰ ਵੱਡਾ ਚੂੜਾ ਦਵਾ ਕੇ ਲਿਆ, ਨਾਲੇ ਛੋਟਾ ਪਾਈ ਫਿਰਦੀ ਆ ਮੈਂ, ਠੀਕ ਹੈ? ਸੂਟ ਦਵਾ ਕੇ ਲਿਆ ਚਾਰ ਪੰਜ।
ਮੇਰੀ ਗੱਲ ਸੁਣ, ਆਪਾਂ ਦੁਕਾਨ ਤੇ ਚੱਲਾਂਗੇ, ਤੇਰੇ ਚੂੜੀਆਂ ਪਵਾ ਲਓ। ਪਾਰਲਰ ਪੂਲਰ ਮੈਂ ਨਹੀਂ ਜਾਣਦੀ ਕਿਹੜਾ ਪਾਰਲਰ ਹੁੰਦਾਗਾ।
ਪਾਰਲਰ ਵਾਲੀ ਦੇ ਤਾਂ ਮੈਂ ਜਾਊਂਗੀ। ਦੇਖ ਮੇਰੀ ਬੂਥੀ ਦੇਖ ਲੈ ਤੂੰ ਕਹੇ ਜੀ ਹੋਈ ਪਈ ਹੈਗੀ।
ਨਹੀਂ ਮੈਂ ਮਰ ਜਾ, ਕੀ ਸੋਹਣੀ ਬੂਥੀ ਪਈ ਆ।
ਫੇਸ਼ੀਅਲ ਕੀ ਹੁੰਦਾ ਉਹ, ਮੂੰਹ ਸਾਫ਼ ਕਰਾ ਕੇ ਲਿਆਉਂਗੀ ਬਸ, ਤੈਨੂੰ ਕੀ ਆ, ਮੂੰਹ ਸਾਫ਼ ਕਰਾ ਕੇ ਲਿਆਉਂਗੀ ਆਪਦਾ, ਨਾਲੇ ਉਹ ਕਰਾ ਕੇ ਲਿਆਉਂਗੀ, ਪੂਰੇ ਜਿਹੇ ਵਾਲ ਕਰਾ ਕੇ ਲਿਆਉਂਗੀ, ਵਾਲ ਕਟਾ ਕੇ ਲਿਆਉਂਗੀ ਆਪਦੇ।
ਅੱਛਾ। ਲਾ ਤੂੰ ਕੱਟੇ ਵਾਲ ਕਾ ਉਹ ਕਰੇਂਗੀ ਹੈ?
ਆ ਬਸ ਨੀਚੋਂ ਨੀਚੋਂ ਮਾੜੇ ਮੋਟੇ ਜੇ ਉਹ ਕੱਟਦੇ ਹੁੰਦੇ ਨੇ, ਸੋਹਣੇ ਲੱਗਦੇ ਨੇ।
ਨਾ, ਆਪਾਂ ਨੀ ਵਾਲ ਵੂਲ ਕਟਾਉਂਦੇ, ਆਪਣੇ ਨੀ ਰੀਤ ਰਿਵਾਜ ਹੈਗਾ ਵਾਲ ਕਟਾਉਣ ਦਾ।
ਲੈ ਮੈਂ ਆਪਦੇ ਭਰਾ ਦੇ ਵਿਆਹ 'ਚ ਵਾਲ ਖੁੱਲੇ ਛੱਡੂੰਗੀ ਤੇ ਫਿਰ ਸ਼ੀਸ਼ੇ ਵਾਲੇ ਸੂਟ ਪਾਏ ਹੋਣਗੇ ਸਾਰੀਆਂ ਦੇ ਮਹਿੰਗੇ ਮਹਿੰਗੇ।
ਮੇਰੀ ਗੱਲ ਸੁਣ, ਇੱਕ ਤਾਂ ਤੇਰੇ ਕੋਲੇ ਪਿਆ ਜਿਹੜਾ ਪਿਛਲੇ ਤੇਰੇ ਮਾਮੇ ਦੇ ਮੁੰਡੇ ਦੇ ਵਿਆਹ ਤੇ ਸਮਾਇਆ ਸੀਗਾ, ਇੱਕ ਤਾਂ ਹਰਾ ਸੂਟ ਪਿਆਗਾ ਤੇ ਇੱਕ ਉਹ ਪਿਆ ਪਿਆਜੀ ਜਾ।
ਹਰਾ ਤਾਂ ਪਹਿਲਾਂ ਗਿਣਾਤਾ, ਮੈਂ ਤੈਨੂੰ ਦੱਸਤਾ ਵੀ ਮੈਂ ਰੱਖੜੀਆਂ ਤੇ ਪਾ ਕੇ ਲੈ ਗਈ, ਤੂੰ ਤਾਂ ਉਹੀ ਹਰੇ ਤੇ ਨਿਗਾਹ ਤਾਂ ਰੱਖੀ ਹੈਗੀ।
ਹਾਂ। ਕੀ ਸੋਹਣਾ ਸੂਟ ਹੈਗਾ ਉਹ, ਤੇਰੇ ਬਾਲ ਹੀ ਸੋਹਣਾ ਲੱਗਦਾ ਉਹ ਸੂਟ। ਹੋਰ ਹੁਣ
ਆਹੋ ਤੂੰ ਤਾਂ ਕਹਿਣਾ ਹੀ ਸੀ, ਹੁਣ ਤਾਂ ਤੂੰ ਮੱਖਣ ਲਾਏਂਗੀ ਵੀ ਮੇਰੇ ਪੈਸੇ ਲੱਗਣਗੇ। ਤੂੰ ਸਿੱਧੀ ਹੋ ਕੇ ਚੱਲ ਬਾਜ਼ਾਰ 'ਚ।
ਇੰਨੇ ਪੈਸੇ ਨਹੀਂ ਹੈਗੇ ਮੇਰੇ ਕੋਲੇ। ਦੇਖ ਮੇਰੇ ਗੱਲ ਸੁਣ, ਸੂਟ ਦਵਾ ਦੂੰ ਤੈਨੂੰ, ਇੱਕ ਸੂਟ ਸਵਾਉਂਗੀ, ਕਿਤੇ ਚਾਰ ਪੰਜ ਦੇ ਹੱਥ ਲਾ ਦੇ।
ਇੱਕ ਸੂਟ ਤਾਂ ਮੈਂ ਜਾਗੋ 'ਚ ਪਾਊਂ, ਇੱਕ ਸੂਟ ਮੈਂ ਬਰਾਤ ਨੂੰ ਪਾਊਂ, ਇੱਕ ਮੈਂ ਜਦੋਂ ਆਪਾਂ ਮੁੜਦੀ ਗੱਡੀ ਲੈ ਕੇ ਜਾਂਦੇ ਹੁੰਦੇ ਹਾਂ ਉਦੋਂ ਪਾਊਂਗੀ। ਲੈ ਚਾਰ ਤਿੰਨ ਚਾਰ ਸੂਟ।
ਲੈ ਵਾਹਿਗੁਰੂ, ਮੈਂ ਇੰਨੇ ਕਿੱਥੋਂ ਸਮਾ ਕੇ ਦੇਵਾਂਗੀ ਤੈਨੂੰ? ਇੰਨੀ ਕਿੰਨੀ ਕੁ ਕਮਾਈ ਆ ਸਾਡੇ?
ਬਥੇਰੀ ਕਮਾਈ ਹੈਗੀ, ਦੇਖ ਲੈ ਹੁਣ ਕੀ ਸੋਹਣਾ ਘਰ ਪਾ ਰੱਖਿਆ ਹੈਗਾ, ਸਾਡੇ ਤਾਂ ਉੱਥੇ ਕੱਚਾ ਘਰ ਹੈਗਾ।
ਲੈ
ਚੱਲ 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 ਚੱਲ, ਤੂੰ ਸੂਟ ਮੈਨੂੰ ਤਿੰਨ ਚਾਰ ਸੂਟ ਦਵਾ ਲਿਆ, ਚੱਲ।
ਘਰ ਨੂੰ ਕੀ ਕਹਿਣਾ ਗਾ, ਇਹ ਤਾਂ ਹੁਣ ਪਾਈ ਜਾਂਦੇ ਹੁੰਦੇ ਨੇ, ਮੈਂ ਤਾਂ ਇੱਕ ਸੂਟ ਦਵਾ ਕੇ।
ਸਮਾਨ ਤਾਂ ਕਿਹੜਾ ਸਾਰਾ ਪੂਰਾ ਹੈਗਾ। ਐਂ ਕਰਦੀ ਆ, ਇੱਕ ਅੱਧੇ ਦਿਨ ਚ ਜਾ ਕੇ ਦੁਬਾਰਾ ਲਿਆਉਂਗੀ ਸਾਰਾ ਕੁਝ। ਹਾਂਜੀ ਹਾਂ, ਖੁੱਲੇ ਹੀ ਆ ਜਾਓ। ਉਹ ਭੈਣੇ, ਇੱਧਰ ਨੂੰ ਖਿੱਚ।
ਓਹੋ, ਮੈਨੂੰ ਤਾਂ ਦੀਦੀ ਐਂ ਲੱਗਿਆ ਵੀ ਇਹ ਕੁੰਡਾ ਲਾਈ ਬੈਠੇ ਜਿਵੇਂ।
ਕਹੇ ਜੇ ਬਾਹਰ ਨੇ ਛੋਟੇ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਕਾਲ। ਹੋਰ ਕਿਵੇਂ ਆ?
ਹਾਂਜੀ, ਮੈਂ ਵਧੀਆ, ਬੈਠ ਜਾਓ। ਹਾਂਜੀ, ਕੀ ਚਾਹੀਦਾ ਸੀ ਬਈ ਆਪਾਂ ਨੂੰ?
ਦੀਦੀ, ਮੈਨੂੰ ਮੇਕਅਪ ਲੈਣਾ ਆਪਣਾ, ਸੁਰਖੀ ਬਿੰਦੀ।
ਅੱਛਾ,
ਤੇ ਸੁਰਖੀ ਬਿੰਦੀ ਦਿਖਾ ਦਿੰਦੇ।
ਮੇਕਅਪ ਦੇ ਵਿੱਚ ਕੀ ਕੁਛ ਚਾਹੀਦਾ ਰਾਜੇ ਆਪਾਂ ਨੂੰ?
ਇੱਕ ਤਾਂ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਿੰਦੀਆਂ ਦਾ ਪੱਤਾ ਤੇ ਗੋਲ ਬਿੰਦੀਆਂ ਹੋਣ, ਤੇ ਇੱਕ ਆਹ ਨੋ ਪਾਲਸ ਦੇ, ਤੇ ਬਈ ਇੱਕ ਮੈਨੂੰ ਚੂੜੀਆਂ ਵੀ ਚਾਹੀਦੀਆਂ ਨੇ ਹਨਾ।
ਓਕੇ। ਅੱਛਾ,
ਹਾਂ, ਚੂੜੀਆਂ ਚੱਲ ਕੋਈ ਨਾ।
ਤੇ
ਲੈ ਪੁੱਤ, ਮੈਂ ਤੈਨੂੰ ਐਂ ਕਹਿਨੀ ਆ
ਨਾ ਬੀਬੀ,
ਹਾਂਜੀ,
ਵੀ ਦੇਖ ਸਮਾਨ ਦੇ, ਸਮਾਨ ਹੋਵੇ ਵਧੀਆ ਤੇ ਹੋਵੇ 5-5 2-2 ਰੁਪਈਆਂ ਵਾਲਾ।
ਕਿੰਨੇ ਵਾਲਾ ਜੀ?
5-5 2-2 ਵਾਲਾ।
ਮਾਤਾ ਜੀ, ਇੱਥੇ ਕਿਸੇ ਮੇਲੇ 'ਚ ਨਹੀਂ ਆਏ ਹੋ। ਨਾਲੇ ਨੰਬਰ 1, ਹੁਣ 5-2 ਵਾਲੀਆਂ ਚੀਜ਼ਾਂ ਹੋ ਗਈਆਂ ਪਹਿਲਾਂ, ਹੁਣ ਤਾਂ 5 ਰੁਪਈਆਂ ਦਾ ਕੋਈ ਢੱਕਣ ਤੱਕ ਵੀ ਨਹੀਂ ਦਿੰਦਾ। ਤੇਰਾ ਸੂਟ ਕਿਹੜੇ ਰੰਗ ਦਾ ਭੈਣੇ?
ਬਈ ਸੂਟ ਵੀ ਲਿਆਉਣਾ ਹਜੇ।
ਅੱਛਾ, ਫਿਰ ਸੂਟ ਲੈ ਕੇ ਆਉਣਾ, ਨੇਲ ਪੇਂਟ ਤੁਸੀਂ ਉਹੀ ਜੋ ਲੈ ਕੇ ਆਏ, ਜਾਂ ਫਿਰ ਤੁਸੀਂ ਇੱਦਾਂ ਕਰੋ, ਆਹ ਰੈੱਡ ਸੂਟ
ਨਹੀਂ ਪੁੱਤ,
ਇਹ ਬੀਬੀ ਤੂੰ ਚੁੱਪ ਕਰ ਜਾ, ਸੁਣ ਮੈਨੂੰ ਚੀਜ਼ਾਂ ਲੈ ਲੈਣ ਦੇ ਤੇ 5-5 ਰੁਪਏ ਦੀ ਕਿਹੜੀ ਚੀਜ਼ ਆਉਂਦੀ?
ਆਪਾਂ ਸਸਤੀ ਜਿਹੀ ਦੁਕਾਨ ਤੇ ਚੱਲਦੇ, ਤੂੰ ਤਾਂ ਊਂ ਟਾਲਰ ਪਾਰਲਰ ਜੇ ਚੱਲਦੀ, ਕੀ ਹੁੰਦਾ ਗਾ ਇਹ?
ਕਿਹੜੀ ਸਸਤੀ? ਇਹਦੇ ਨਾਲ ਸਸਤੀ ਹੋਰ ਕੋਈ ਦੁਕਾਨ ਨਹੀਂ ਹੈਗੀ, ਬਹੁਤ ਮਹਿੰਗਾ ਮਹਿੰਗਾ ਸਮਾਨ ਹੈ ਇਹਨਾਂ ਦੇ।
ਆ ਲਓ, ਆਹ ਦੇਖੋ ਲਿਪਸਟਿਕ ਦੇ ਕਲਰ,
ਹੁਣ ਤਾਂ ਦੇਖੀ ਕਿੰਨੀ ਸੋਹਣੀ ਆ ਹਨਾ।
ਬਹੁਤ ਸੋਹਣੇ ਕਲਰ ਨੇ ਜੀ, ਬਹੁਤ ਸੋਹਣੇ ਕਲਰ ਨੇ।
ਹਾਂ,
ਕਿੰਨੇ ਸੋਹਣੇ ਸੋਹਣੇ। ਖੁੱਲੂਗੇ ਕਿਵੇਂ ਬਈ ਇਹ? ਖੋਲ ਖੋਲ ਕੇ ਫੜਾਈ।
ਹਾਂਜੀ ਹਾਂਜੀ ਹਾਂਜੀ।
ਖੋਲੀ।
ਇਹ ਨਾ ਜੀ ਦੇਖੋ, ਹੁਣ ਉਹ ਪਹਿਲਾਂ ਵਾਲਾ ਤਾਂ ਗਿਆ ਹਨਾ ਕੰਮ ਵੀ, ਦੇਖੋ ਚਾਹ ਪਾਣੀ ਪੀਂਦੇ ਉੱਦਾਂ ਹੀ ਗਲਾਸ ਨੂੰ ਲੱਗ ਜਾਂਦੀ ਹੈ।
ਇਹ 5 ਰੁਪਈਆਂ ਦੀ ਆ ਜੀ।
ਨਹੀਂ ਨਹੀਂ ਜੀ, ਇਹ 5 ਦੀ ਨਹੀਂ, ਇਹ 150 ਦੀ ਹੈ ਜੀ ਪੂਰੀ।
ਹੋਏ 150 ਦੀ। ਨਾ ਪੁੱਤ, ਹੋਰ ਦੇਖ ਲਾ, ਇਹ ਤਾਂ ਸੜੀਆਂ ਜੀਆਂ ਨੇ ਤੇ ਵਧੀਆ ਨਹੀਂ ਹੈਗੀਆਂ ਗੀਆਂ।
ਗੱਲ ਤਾਂ ਸੁਣੋ ਜੀ, ਫਿਰ ਸੋਹਣੀਆਂ ਕਿਉਂ ਨਹੀਂ, ਫਿਰ ਗਲਾਸਾਂ ਨਾਲ ਵੀ ਤਾਂ ਲੱਗਦੀਆਂ ਨਹੀਂ ਨਾ ਜੀ, ਨਾਲੇ ਬਾਰ-ਬਾਰ ਉਤਰ ਜਾਂਦੀ ਹੈ ਚੀਜ਼, ਇਹ ਉਤਰਦੀ ਵੀ ਨਹੀਂ ਹੈਗੀ।
ਨਾ ਪੁੱਤ, ਤੂੰ ਹੋਰ ਡੱਬੇ ਚ ਦਿਖਾ, ਇਹ ਤਾਂ ਸਾਡੇ ਪੁੱਤ ਤਾਂ ਮੈਨੂੰ ਤਾਂ ਆਪਾਂ ਨੂੰ ਪਹਿਲਾਂ ਤਾਂ ਇਹਨੂੰ ਖੋਲਣਾ ਹੀ ਨਹੀਂ ਆਉਂਦਾ ਹੈਗਾ ਵਾ।
ਕਿਵੇਂ ਖੁੱਲੂ ਬਈ ਇਹ?
ਨਹੀਂ ਖੋਲਣਾ ਤਾਂ ਕੋਈ ਗੱਲ ਨਹੀਂ, ਮੈਂ ਨਹੀਂ ਨਹੀਂ ਐ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
ਆਹ ਦੇਖ ਪੁੱਤਾ, 10 ਰੁਪਈਆਂ ਵਾਲੀ ਆ, ਚੱਲ 10 ਵਾਲੀ ਦਵਾ ਦੂੰ ਤੈਨੂੰ।
ਨਹੀਂ ਨਹੀਂ ਨਹੀਂ, 10 ਰੁਪਏ ਵਾਲੀ ਨਹੀਂ ਹੈਗੀ ਜੀ।
ਹਾਂ,
ਨਹੀਂ ਨਹੀਂ, ਇਹ ਵੀ 100 ਰੁਪਏ ਵਾਲੀ ਹੈ।
ਅੱਛਾ,
ਬਾਹਲੀ ਮਹਿੰਗਾ ਗਾ, ਤੂੰ ਤਾਂ ਕਹਿੰਦੀ ਸਸਤਾ ਗਾ।
ਆਹ ਦੇਖੋ,
ਇਹ ਸਸਤੀ ਆ, ਇਹ ਤਾਂ ਬਾਹਲੀ ਸਸਤੀ ਆ ਬਾਕੀ ਤਾਂ।
ਕਲਰ ਬਹੁਤ ਪਿਆਰੇ ਹੈ, ਆਪਣੇ ਲਿਪਸ ਬਿਲਕੁਲ ਆਊਟ ਨਹੀਂ ਲੱਗਣਗੇ ਇਹਦੇ ਨਾਲ।
ਬਈ ਜਿਹੜੀ ਸਾਡੇ ਗਵਾਂਢਣ ਲੈ ਕੇ ਆਈ ਆ ਇੱਕ 500 ਰੁਪਏ ਦੀ ਸੁਰਖੀ ਕਹਿੰਦੀ ਆ।
ਨਾ ਪੁੱਤ, ਐਂ ਕਰ, ਮੈਂ ਤੈਨੂੰ ਘਰੇ ਲਿਆ ਦੂੰਗੀ, ਮੈਂ ਤੈਨੂੰ ਬਾਹਲੀ ਸੋਹਣੀ ਲਿਆ ਕੇ ਦਊਂ, ਆਪਾਂ ਘਰੇ ਚੱਲਦੇ ਆਂ। ਹੈਂ?
ਨਹੀਂ, ਮੇਰੀ ਗੱਲ, ਹਾਂਜੀ,
ਨਹੀਂ, ਮੈਨੂੰ ਬਿੰਦੀਆਂ ਦਾ ਪੱਤਾ ਦਿਓ ਜੀ, ਮੇਰੀ ਬੀਬੀ ਤਾਂ ਬੋਲੀ ਜਾਊਗੀ।
ਬਿੰਦੀਆਂ ਦਾ ਪੱਤਾ, ਹਾਂਜੀ, ਸੂਟ ਨਾਲ ਦਾ ਦੇਖੋ।
ਮੈਨੂੰ ਰੰਗ ਬਰੰਗੀਆਂ ਜਿਹੀਆਂ ਦੇ ਦੀ ਬਾਈ ਬਣ ਕੇ।
ਦੇ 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 ਪੁੱਤ ਮੈਨੂੰ।
ਖੜ ਜਾ ਬੀਬੀ, ਉਹ ਦੇਖ ਲੈ 5-500 ਰੁਪਏ ਦੀਆਂ ਸੁਰਖੀਆਂ ਲਾਉਂਦੀ ਆ, ਤੂੰ ਦੇਖ ਲੈ ਕੱਲੀ।
ਆ ਲਓ, ਇਹ ਕਿਹੜੇ ਵੀ ਸੂਟ ਨਾਲ ਤੁਸੀਂ ਲਗਾ ਸਕਦੇ ਹੋ, ਠੀਕ ਹੈ?
ਆਹ ਸੋਹਣੀ ਆ ਨਾਗ ਵਾਲੀ ਬਿੰਦੀ।
ਹਾਂਜੀ,
ਨਾ ਵੀ ਇਹ ਸਾਡੀ ਗਵਾਂਢਣ ਦੇ ਨਾਲ ਦਿਓ, ਕਦੇ ਮੈਂ ਰੇਸ ਚ ਲਿਆਈ ਆ। ਹੋਰ ਫੜਾ ਮੈਨੂੰ ਤਾਂ ਕੋਈ।
ਹਾਂ, ਚੱਲ ਮੈਂ ਹੋਰ ਲਿਆ।
ਇਹ ਕਿੰਨੇ ਦਾ ਪੱਤਾ?
20 ਰੁਪਏ ਦਾ ਜੀ, ਬਾਹਲਾ ਮਹਿੰਗਾ ਨਹੀਂ।
ਨਾ ਭਾਈ, ਸਾਨੂੰ ਤਾਂ ਇੱਕ ਕੱਟ ਕੇ ਦੇ ਦੇ ਤੂੰ।
ਇੱਕ ਬਿੰਦੀ ਜੀ।
ਨਾ, ਆਹ ਕੱਟ ਕੇ ਦੇ ਦੇ, ਇੱਕ ਇੱਕ ਪੱਤਾ ਕੱਟ ਕੇ ਦੇ ਦੇ।
ਇੱਕ
ਨਾ ਨਾ ਜੀ, ਐ ਨਹੀਂ ਕੱਟਿਆ ਜਾਂਦਾ ਹੈਗਾ, ਇਹ ਸਾਡਾ ਦੁਕਾਨ।
ਸਾਰਾ ਦੇ ਦੇ ਸਾਰਾ, ਲੱਗੀ ਜਾਣਗੇ ਬੀਬੀ, ਮੈਂ ਲਾਉਣੀ ਤਾਂ ਹੈਗੀ ਰੋਜ਼, ਮੈਂ ਮੇਕਅਪ ਕਰਦੀ।
ਮੈਨੂੰ ਪਤਾ ਪੁੱਤ, ਵਿਆਹ 'ਚ ਚੱਕ ਲਾਣਗੀਆਂ।
ਕੋਈ ਨੀ ਕੱਢਦਾ ਬੀਬੀ, ਤੂੰ ਤਾਂ ਇਹੀ ਬੋਲੀ ਜਾਨੀ ਦਬਾਉਣ ਦੀ ਮਾਰੀ।
ਮੇਰੀ ਗੱਲ ਸੁਣੋ ਜੀ, ਇਹ ਤਾਂ ਤੁਹਾਨੂੰ ਵਹਿਮ ਹੈ, 20 ਰੁਪਏ ਦਾ ਪੱਤਾ ਕੌਣ ਕੱਢੂਗਾ ਤੁਹਾਡਾ?
ਨਾ ਪੁੱਤ, ਕੱਢ ਲਾਂਗੀਆਂ ਹੁੰਦੀਆਂ ਨੇ, ਮੈਂ ਝੂਠ ਥੋੜੀ ਮਾਰਦੀ ਆਂਗੀ।
ਹੋਰ
ਨਹੀਂ ਨਹੀਂ, ਕੋਈ ਗੱਲ ਨਹੀਂ ਆਂਟੀ, ਕੋਈ ਨਹੀਂ ਕੱਢਦਾ ਹੈਗਾ।
ਆਹ ਦੀਦੀ,
ਐ ਮੇਰੀ ਗੱਲ ਸੁਣੋ, ਐਡੀ ਸੋਹਣੀ ਤੁਹਾਡੀ ਨੂੰਹ ਹੈ, ਇੰਨਾ ਵਧੀਆ ਇਹਨੂੰ ਸਮਾਨ ਦਵਾ ਕੇ ਲੱਗਾ ਸਮਕਾ ਜੀ ਨਾਲ ਤੁਹਾਡੀ ਨੂੰਹ ਸੋਹਣੀ ਵੀ ਲੱਗੂਗੀ। ਇੱਕ ਮਿੰਟ,
ਲੈ ਫਿਰ ਉਹੀ ਤਾਂ ਮੈਂ ਕਿਹਾ 10 ਰੁਪਈਆਂ ਦੀ ਸੁਰਖੀ ਦੇ ਦੇ ਇਹਨੂੰ।
ਆਹ ਚੂੜਾ ਇਹ ਜਿਹਾ ਤਾਂ ਮੈਂ ਪਾ ਰੱਖਿਆ ਗਾ ਤੇ
ਮੈਂ ਤੈਨੂੰ ਹਾਂ ਇਹੀ ਦਿਖਾ ਰਹੀ ਸੀ। ਨਹੀਂ, ਮੈਂ ਤੈਨੂੰ ਆਹ ਦੇਖ, ਆਹ ਨਵੀਂ ਚੀਜ਼ ਆਈ ਹੈ, ਨਾਲੇ ਤਾਂ ਚੂੜਾ ਹੈ, ਨਾਲੇ ਹੈਗਾ ਸਾਰਾ 250 ਦਾ, ਕੋਈ ਬਾਹਲਾ ਮਹਿੰਗਾ ਨਹੀਂ।
ਹੋਏ ਆ ਜਾ ਪੁੱਤ, ਆਪਾਂ ਤਾਂ ਉੱਧਰ ਦੁਕਾਨ ਤੇ ਚੱਲ ਗਏ।
ਨੀ ਖੜ ਜਾ ਬੀਬੀ, ਦੇਖ
ਆਂਟੀ, ਤੁਸੀਂ ਕਿਉਂ ਕਾਹਲੀ ਕਰੀ ਜਾਂਦੇ ਹੋ? ਇੱਕ ਇੱਕ ਤੁਹਾਡੇ ਨੂੰਹ ਹੈ।
ਸਮਾਨ ਦੇਖ ਤਾਂ ਲੈਣ ਦੇ, ਦਵਾਈ ਭਾਵੇਂ ਨਾ।
ਚੰਗਾ ਦੇਖ, ਮੈਂ ਜਮਾ ਨਹੀਂ ਬੋਲਦੀ ਹੁਣ, ਚੰਗਾ।
ਹਾਂ
ਆਹ ਦੇਖੋ, ਨਾਲੇ ਤੂੰ ਕੋਈ ਮਰਜ਼ੀ ਰੰਗ ਪਾ ਲਈ, ਦੇਖ ਇਹਨਾਂ 'ਚ ਸਾਰੇ ਰੰਗ ਹੋਣਗੇ ਨਾ ਉਸੇ ਰੰਗ।
ਹਾਂ, ਫਿਰ ਹੁਣ ਮੈਨੂੰ ਐ ਵੀ ਨੀ ਪਤਾ ਮੈਂ ਕਿਹੜੇ ਰੰਗ ਦਾ ਸੂਟ ਲਊਂਗੀ ਤੇ ਫਿਰ ਹਾਂ, ਇਹਨੂੰ ਕੀ ਕਹਿੰਦੇ ਹੁੰਦੇ ਨੇ, ਮਾਲਟੀ ਕੀ ਕਹਿੰਦੇ ਹੁੰਦੇ ਨੇ ਇਹਨੂੰ, ਰੰਗ?
ਮੈਂ ਤੈਨੂੰ ਉਹੀ ਕਹਿਣੀ ਆ ਵੀ ਤੈਨੂੰ ਕੋਈ ਵੀ Multi colour.
ਹਾਂ, ਮਲਟੀ ਕਲਰ।
ਹਾਂ, ਮਲਟੀ ਕਲਰ ਕਹਿੰਦੇ ਹੁੰਦੇ ਨੇ ਇਹਨੂੰ।
ਹਾਂ, ਇਹ ਮੈਨੂੰ ਚੂੜੀਆਂ ਇਹੀ ਦੇ ਦੀ ਫਿਰ। ਹੈਂ,
ਹਾਂ ਹਾਂ
ਐ ਕਰੀ, ਮੈਂ ਤੈਨੂੰ ਲਾਲ ਰੰਗ ਦਾ ਸੂਟ ਦਵਾ ਦੂੰ, ਵਿਆਹ 'ਚ ਸੋਹਣਾ ਲੱਗੂਗਾ।
ਇਹ ਤੇ ਲਾਲ ਰੰਗ ਦਾ ਹੈ ਨੀ ਫਿਰ।
ਹਾਂ ਜੀ, ਨਹੀਂ ਕੋਈ ਗੱਲ ਨਹੀਂ, ਜੇ ਤੁਸੀਂ ਲਾਲ ਰੰਗ ਦਾ ਵੀ ਪਾਉਣਾ ਫਿਰ ਆਪਣੇ ਕੋਲ ਆ ਵੀ ਹੈਗਾ, ਆ ਦੇਖੋ।
ਆਹ ਦੇ ਲਾਲ ਰੰਗ ਦਾ ਪਿਆ ਵਾ।
ਹਾਏ, ਆਹ ਸੋਹਣਾ ਹੈ ਨਾ ਬੀਬੀ, ਇਹ ਕਿੰਨੇ ਕੁ ਦਾ ਫਿਰ?
ਹਾਂ, ਇਹ ਤਾਂ 20 ਰੁਪਈਆਂ ਦਾ ਦੇ ਦੂੰਗੀ।
ਕਿੰਨੇ ਦਾ ਆਂਟੀ?
20 ਰੁਪਈਆਂ ਦਾ।
ਮੈਨੂੰ ਲੱਗਦਾ ਨਾ ਤੁਸੀਂ ਆਂਟੀ ਕਿੱਥੋਂ ਲੈ ਕੇ ਆਏ ਹੋ ਚੱਕ ਕੇ।
ਮੇਰੀ ਸੱਸ ਹੈ ਜੀ।
ਇਹ ਤਾਂ ਤ੍ਰੇਤਾ ਯੁੱਗ ਦੇ ਲੱਗਦੇ ਨੇ ਮੈਨੂੰ। 20 ਰੁਪਏ ਦਾ ਆਂਟੀ, ਤੁਸੀਂ ਹੱਦ ਕਰਦੇ ਹੋ।
ਲੈ
20 ਰੁਪਏ ਦੀ ਆਪਾਂ ਨੂੰ ਕੌਣ ਆ? ਆਹ ਦੇਖੋ ਜੀ,
ਦੇ ਦਾਂਗੇ ਨੇ ਪੁੱਤ, ਤਾਂ ਮੈਨੂੰ ਊਈਂ ਦੁਕਾਨ ਤੇ ਲਿਆਈ ਇੱਥੇ, ਮੈਂ ਜਾਣਦੀ ਨਹੀਂ ਕਰਦੀ, ਟਾਲਰ ਕੂਲਰ ਜਿਹਾ ਚੂੰ ਹੀ ਚੱਕ ਲਈ ਮੈਨੂੰ ਇਹ।
ਆਹ ਦੇਖੋ ਛੋਟੀਆਂ ਛੋਟੀਆਂ। ਆਂਟੀ, ਮੇਰੀ ਗੱਲ ਤਾਂ ਸੁਣੋ, 20 ਰੁਪਏ ਦਾ ਕੋਈ ਆਹ ਚੂੜੀਆਂ ਵੀ ਨਹੀਂ ਦਿੰਦਾ ਹੈਗਾ, ਛੋਟੀਆਂ ਛੋਟੀਆਂ।
ਹਾਂ ਹਾਂ, ਚੰਗਾ ਚੰਗਾ, ਮੈਂ ਬੋਲਦੀ ਹਾਂ।
ਬੀਬੀ ਤੈਨੂੰ ਕਿਹਾ ਤੂੰ ਚੁੱਪ ਕਰ ਜਾਗਾ।
ਚਲੋ ਮੇਰੀ ਗੱਲ ਸੁਣੋ ਹੁਣ।
ਆਹ ਮੈਨੂੰ ਆਹ ਸੈੱਟ ਦਿਖਾਈ ਗਲ ਚ ਪਾਉਣ ਵਾਲਾ, ਫਿਰ ਮੈਨੂੰ ਵਿਆਹ 'ਚ ਸੈੱਟ ਵੀ ਤਾਂ ਪਾਉਣਾ ਪਊਗਾ।
ਹਾਂ,
ਹਾਂ ਹਾਂ,
ਵਿਆਹ 'ਚ ਤਾਂ ਪੈ ਜਾਂਦਾ ਨਾ ਦੀਦੀ ਇਹ।
ਆਹ ਦੇਖੋ, ਪਹਿਲਾਂ ਤਾਂ ਤੁਸੀਂ ਐਂ ਦੇਖੋ ਜੀ, ਸੋਹਣਾ ਕਿੰਨਾ ਲੱਗਦਾ।
ਸੋਹਣਾ। ਹਾਂ, ਸੋਹਣਾ ਲੱਗਦਾ।
ਸੋਹਣਾ ਲੱਗਦਾ ਨਾ, ਮਤਲਬ ਗਲੇ 'ਚ ਪਾਇਆ ਬਹੁਤ ਹੀ ਸੋਹਣਾ ਲੱਗੂਗਾ।
ਸੋਹਣਾ ਹਨਾ।
ਨਾਲੇ ਇਹ ਕਲਰ ਦਾ ਤਾਂ ਵੈਸੇ ਹੀ ਟ੍ਰੈਂਡ ਹੈ, ਕੋਈ ਮਰਜ਼ੀ ਸੂਟ ਪਾ ਲਿਓ ਨਾਲ। ਤੇ ਇੱਕ ਹੋਰ ਦਿਖਾ ਦਿੰਦੀ,
ਪੁੱਛ ਤਾਂ ਲੈ ਵੀ ਕਿੰਨਾ ਰੇਟ ਆਗਾ।
ਠੀਕ ਹੈ।
ਹੋਰ ਦਿਖਾ ਦਿੰਦੀ।
ਤੇ ਇੱਕ ਮੈਨੂੰ ਮੂੰਹ ਗੋਰਾ ਕਰਨ ਵਾਲੀ ਕਰੀਮ ਜੀ ਦੇ ਦਿੰਦੀ ਆ।
ਹਾਂ ਹਾਂ ਹਾਂ, ਮੈਂ ਤੁਹਾਡੀ ਦੇਖੋ ਲਿਪਸਟਿਕ, ਨੇਲ ਪੇਂਟ ਤੇ ਬਿੰਦੀਆਂ ਦਾ ਪੱਤਾ ਉਹ ਕੱਢਤਾ।
ਠੀਕ ਹੈ। ਆ ਬਸ ਇੱਕ ਆ ਸੈੱਟ ਕੱਢ ਦੀ ਮੈਨੂੰ।
ਤੇ ਇੱਕ ਆਹ ਦੇਖੋ, ਆਹ ਦੇਖੋ ਜੀ, ਨਾਭੀ ਰੰਗ ਨਾਲੇ ਸ਼ਗਨਾਂ ਦਾ ਰੰਗ ਹੁੰਦਾ।
ਹਾਂ, ਇਹ ਕਿੰਨੇ ਦਾ ਗਾ?
ਹਾਂਜੀ, ਇਹ ਤੁਸੀਂ ਰੈਂਟ ਤੇ ਲੈ ਕੇ ਜਾਣਾ ਜੀ?
ਕਿੰਨੇ ਦਾ ਗਾ ਇਹ? ਹਾਂ।
ਅੱਛਾ, ਕੋਈ ਗੱਲ ਨਹੀਂ, ਤੁਸੀਂ ਆਪਾਂ ਕਰ ਲਾਂਗੇ।
ਠੀਕ।
ਹਾਂ, ਘੱਟ ਹੀ ਹੈ ਨਾ ਇਹ ਤਾਂ ਰੱਖ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ
ਹੋਰ ਤੇ ਮੈਨੂੰ ਇੱਕ ਆਹ।
ਤੇ ਗੋਰਾ ਰੰਗ ਕਰਨ ਵਾਲੀ ਕਰੀਮ।
ਹਾਂ, ਗੋਰਾ ਰੰਗ ਕਰਨ ਵਾਲੀ।
ਅੱਛਾ,
ਨਹੀਂ ਪੁੱਤ, ਆਹ ਲੀਰਾਂ ਜਿਹੀਆਂ ਵੀ ਲੈ ਲੈ ਇੱਕ ਅੱਧੀ।
ਰਬੜ ਬੈਂਡ ਹੁੰਦੇ।
ਕਟੋਰੀ ਪਾਵੇਂਗੀ?
ਮੈਂ ਨਾ ਬਸ ਖਰਚਾ ਹੋ ਜੂ ਬਾਹਲਾ ਹੀ, ਬਾਹਲੇ ਮਹਿੰਗੇ ਹੋਣਗੇ।
ਤੂੰ ਐਂ ਕਰ, ਮੇਰੀ ਗੱਲ ਸੁਣ, ਆਫਰ ਚੱਲ ਰਿਹਾ।
ਨਹੀਂ, ਇਹ ਤਾਂ ਮੈਂ ਚੱਲ।
ਤੇਰੇ ਵਾਲ ਮੈਂ ਰਿਬੌਂਡ ਹੀ ਕਰ ਦਿੰਦੀ ਆਹ। ਦੇਖ ਮੇਰੇ ਵਾਲ ਕਿੰਨੇ ਸੋਹਣੇ, ਨਾਲੇ ਖੁੱਲੇ ਵਾਲਾਂ ਦਾ ਟ੍ਰੈਂਡ ਹੈ ਹੁਣ।
ਨਾ ਬਈ, ਅਸੀਂ ਨੀ ਖੁੱਲੇ ਖੱਲੇ ਵਾਲ ਕਰਨ ਦਿੰਦੇ ਵੀ, ਸਾਡੇ ਨੀ ਰਿਵਾਜ।
ਬੇਬੇ ਕਰ ਲੈਣ ਦੇ ਗਾ ਜਦੋਂ।
ਨਾ ਪੁੱਤ, ਉੱਥੇ ਸਾਰੇ ਜਣੇ ਤੂੰ ਝਾਕਣਗੇ ਤੇਰੇ ਕੰਨੀ, ਐ ਕਹਿਣਗੇ ਵਾਲ ਖੁੱਲੇ ਕਰਕੇ ਫਲਾਨੇ ਦੀ ਬਹੂ।
ਓਹ, ਸੋਹਣਾ ਲੱਗਦਾ ਆਂਟੀ ਜੀ।
ਤੇ ਦੀਦੀ ਫਿਰ ਮੈਨੂੰ ਮੂੰਹ ਗੋਰਾ ਕਰਨ ਵਾਲੀ ਕਰੀਮ ਦੇ ਦੇ, ਮੇਰਾ ਰੰਗ ਫਿਰ ਹੁਣ ਕਾਲਾ ਹੋ ਗਿਆ ਧੁੱਪੇ ਫਿਰ।
ਹਾਂ ਹਾਂ ਹਾਂ, ਤੇ ਆ ਲਓ, ਲਾਕਮੀ ਦੀ ਹੈ, ਠੀਕ ਹੈ। ਸਕਿਨ ਟੋਨ ਕਿੱਦਾਂ ਦਾ ਮਰਜ਼ੀ ਹੋਵੇ।
ਕਾਦੀ ਲੱਕੀ ਲੱਕੀ ਲੁੱਕੀ ਕਾਦੀ?
ਇਹ ਮੇਰੀ ਗੱਲ ਸੁਣੋ, ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈਗਾ ਨਾ? ਮੈਨੂੰ ਸਾਰੀਆਂ ਚੀਜ਼ਾਂ ਬਾਰੇ ਪਤਾ।
ਹਾਂ ਹੈਗਾ, ਦੇਖ ਬਈ ਦੇਖ, ਤੇਰਾ ਰੰਗ ਹੁਣ ਸਾਫ਼ ਹੈ। ਕਿਹੜੀ ਲਾਣੀ ਹੈ ਬਈ ਤੂੰ ਕਰੀਮ?
ਹਾਂ, ਬਸ ਤੁਸੀਂ ਆਹੀ ਲਾਇਓ, ਇਹ ਸਭ ਤੋਂ ਵਧੀਆ ਕੁਆਲਿਟੀ ਹੈ। ਠੀਕ ਹੈ ਜੀ।
ਠੀਕ ਹੈ। ਤੇ ਇਹ ਕਿੰਨੇ ਕੁ ਦੀ ਪੈ ਜੂਗੀ ਆਪਾਂ ਨੂੰ?
ਕੋਈ ਗੱਲ ਨਹੀਂ, ਆਪਾਂ ਲਾ ਲੈਂਦੇ ਹਾਂ। ਪਹਿਲਾਂ ਇੱਕ ਵਾਰ ਤੁਸੀਂ ਸਾਰਾ ਸਮਾਨ ਲਾ ਲਓ, ਹੋਰ ਕੱਜਲ ਵਗੈਰਾ ਕੁਛ।
ਹਾਂ ਬਈ ਦੇ ਦੇ, ਕਾਜਲ ਵੀ ਦੇ ਦੇ।
ਅੱਛਾ,
ਇੱਧਰ ਮੈਨੂੰ ਲੱਗਦਾ ਨੀ ਪਿਆ ਕਾਜਲ, ਸੁਰਮਾ।
ਹਾਂ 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 ਹਾਂ, ਹੋਰ ਕੀ ਕੁਛ ਚਾਹੀਦਾ?
ਤੇ ਆ ਦੇ ਦੇ ਬਈ ਫਿਰ।
ਉਹ ਤੇਲ ਵਾਲੀ ਸ਼ੀਸ਼ੀ ਵੀ ਲੈ ਲੈ, ਲਾਵੇਂਗੀ?
ਉਹ ਤਾਂ ਜਵਾਕਾਂ ਵਾਲੀ ਨਹੀਂ ਹੈਗੀ।
ਹਾਂ, ਉਹ ਜਵਾਕਾਂ ਵਾਲੀ ਹੈ, ਉਹ ਜਵਾਕਾਂ ਦੀ ਮਾਲਿਸ਼ ਕਰਨ ਵਾਲੀ।
ਹਾਂ ਲੈ।
ਹਾਂਜੀ ਹਾਂ,
ਅੱਛਾ, ਮੈਂ ਤਾਂ ਕਿਤੇ ਤੇਲ।
ਤੇ ਮੈਨੂੰ ਟੋਗਸ ਦਿਖਾ ਦੇ ਉਹ।
ਹਾਂਜੀ। ਤੇ ਅੱਛਾ।